A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਪਹਿਲਾਂ ਤਾਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ SK textile, ਜਿੱਥੇ ਕਿ ਤੁਹਾਨੂੰ ਪਹਿਲਾਂ ਵੀ ਕਾਫੀ ਵੀਡੀਓ ਦਿਖਾ ਚੁੱਕੇ ਹਾਂ ਅਸੀਂ। ਇੱਥੇ ਕੱਪੜੇ ਦੇ, ਸੂਟਾਂ ਦੇ ਢੇਰਾਂ ਦੇ ਢੇਰ ਲੱਗੇ ਹੋਏ ਨੇ। ਤੁਸੀਂ ਪਿੱਛੇ ਦੇਖ ਵੀ ਸਕਦੇ ਹੋ, ਇੱਥੇ ਬਹੁਤ ਭੀੜ ਲੱਗੀ ਰਹਿੰਦੀ ਹੈ, ਮੇਲਾ ਲੱਗਿਆ ਰਹਿੰਦਾ ਹੈ। ਤੇ ਆਓ ਤੁਹਾਨੂੰ ਅੱਜ ਨਵੇਂ-ਨਵੇਂ ਸੂਟਾਂ ਦੇ ਡਿਜ਼ਾਈਨ ਦਿਖਾਉਂਦੇ ਆ ਅਤੇ ਰੇਟ ਵੀ ਪੁੱਛਦੇ ਆ। ਤੇ ਆਓ ਕਰਦੇ ਆ ਇਹ ਸਾਰੀ ਗੱਲਬਾਤ ਤੇ ਦਿਖਾਉਂਦੇ ਆ ਤੁਹਾਨੂੰ ਪੂਰੀ ਜਾਣਕਾਰੀ। ਜੀ ਵੀਰ ਜੀ, ਆਹ ਸੂਟ 110 ਰੁਪਏ ਵਾਲਾ ਹੈ।
ਵੀਰ ਜੀ, ਪਹਿਲਾਂ ਵੇਚਿਆ ਤਾਂ 110 ਦਾ, ਹੁਣ ਕਰਤੇ 500 ਦੇ ਪੰਜ ਸੂਟ। ਆ ਕਰਾਓ।
500 ਦੇ ਪੰਜ।
ਆ ਲਓ, 500 ਦੇ ਪੰਜ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ, 3.5 ਮੀਟਰ ਦੀ ਮਿਲਣੀ ਆ ਕੱਟ। ਕਰਤਾ ਸੂਟ ਸਿਰਫ 100 ਰੁਪਏ ਦਾ, 500 ਦੇ ਪੰਜ। ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ, ਜਿੰਨੀ ਮਰਜ਼ੀ ਲੈ ਜਾਓ ਵੈਰਾਈਟੀ, ਕਰਤਾ 500 ਦੇ ਪੰਜ, ਧਮਾਕਾਦਾਰ ਆਫਰ। ਆ ਜਾਓ, ਆ ਕਰੋ ਚੈੱਕ ਜੀ, ਸਲੱਬ ਕਾਟਨ ਦਾ ਸੂਟ ਕਰਤਾ 199 ਰੁਪਏ ਦਾ। ਦੇਖੋ ਜੀ, ਨਾਲ ਬਾਟਮ ਰਹੇਗੀ ਪ੍ਰਿੰਟ, ਕਾਟਨ ਦਾ ਦੁਪੱਟਾ ਰਹੇਗਾ ਜੀ ਪ੍ਰਿੰਟ। ਆ ਲਓ, ਡਿਜ਼ਾਈਨ ਮਿਲਣਗੇ 15 ਤੋਂ 20, ਰੇਟ ਸਿਰਫ 199 ਰੁਪਏ ਦਾ ਸੂਟ। ਆ ਕਰੋ ਚੈੱਕ, ਅਲੱਗ-ਅਲੱਗ ਡਿਜ਼ਾਈਨ, ਕੁਆਂਟੀਟੀ ਜਿੰਨੀ ਮਰਜ਼ੀ ਲੈ ਜਾਓ, ਸਿਰਫ 199 ਰੁਪਏ ਦਾ ਸੂਟ। ਆ ਲਓ, ਮਸਲੀਨ ਦੇ ਉੱਤੇ ਬਰੱਸ਼ ਪੇਂਟ ਵਾਲਾ ਸੂਟ, ਜਿਹੜਾ ਮਾਰਕੀਟ ਰੇਟ ਹੈਗਾ 350 ਰੁਪਏ, ਆਪਾਂ ਨੇ ਸੂਟ ਦੇਣਾ 250 ਰੁਪਏ ਦਾ। ਸਾਰਾ ਪੇਂਟ ਦਾ ਕੰਮ ਹੋਇਆ ਪਿਆ, ਦੁਪੱਟਾ ਮਿਲਣਾ ਨਾਲ ਬਰੱਸ਼ ਪੇਂਟ ਕੀਤਾ ਪਿਆ ਬਲੌਕ ਵਾਲਾ। ਦੇਖੋ ਜੀ, ਆ ਲਓ, ਸਿਰਫ 250 ਰੁਪਏ ਦੀ ਰੇਂਜ ਦੇ ਵਿੱਚ ਕਲਰ ਚਾਰਟ ਮਿਲਣੇ ਏਦਾਂ ਦੇ, ਅੱਠ ਰੰਗਾਂ ਦਾ ਕਲਰ ਚਾਰਟ ਆ। ਆ ਲਓ ਜੀ, ਸਿਰਫ 250 ਰੁਪਏ ਦੀ ਰੇਂਜ, ਚੈੱਕ ਕਰੋ ਚੈੱਕ। ਆ ਲਓ, ਮਸਲੀਨ ਦੇ ਉੱਤੇ ਪੂਰਾ 5 ਮੀਟਰ ਸੂਟ, ਸਾਰਾ ਬਰੱਸ਼ ਪੇਂਟ ਦਾ ਕੰਮ, ਦੁਪੱਟਾ ਵੀ ਮਿਲੇਗਾ ਜੀ ਪੇਂਟ ਵਾਲਾ। ਲਓ, ਰੇਟ 250 ਰੁਪਏ, ਕੁਆਂਟੀਟੀ ਜਿੰਨੀ ਮਰਜ਼ੀ ਲੈ ਜਾਓ। ਆ ਲਓ, ਸਿਰਫ 250 ਰੁਪਏ ਦੀ ਰੇਂਜ ਦੇ ਵਿੱਚ। ਆ ਲਓ, ਪਿਓਰ ਕੈਂਬਰਿਕ ਦਾ ਸੂਟ ਆ, ਕਰਾਓ ਚੈੱਕ ਧੀਮਾਨ ਜੀ। ਪੂਰਾ 5 metre all over suit, pure cambric, ਦੁਪੱਟਾ ਮਿਲੇਗਾ ਨਾਲ ਪਿਓਰ ਕਾਟਨ ਦਾ। ਲਓ, ਮਲ ਕਾਟਨ ਦਾ ਦੁਪੱਟਾ, ਰੇਟ ਕਰਤਾ ਜੀ 299 ਰੁਪਏ ਦਾ ਸੂਟ। ਆ ਕਰੋ ਚੈੱਕ ਜੀ, ਕਲਰ ਚਾਰਟ ਮਿਲਣੇ ਏਦਾਂ ਦੇ। ਆ ਲਓ, ਜਿਹੜਾ ਮਰਜ਼ੀ ਕਲਰ ਚਾਰਟ ਲੈ ਜਾਓ ਛਾਂਟ ਕੇ, ਸਿਰਫ 299 ਰੁਪਏ ਦੀ ਰੇਂਜ ਚ। ਲਓ, ਜਿੰਨੀ ਮਰਜ਼ੀ ਕੁਆਂਟੀਟੀ ਆ ਲਓ, ਜਿਹੜਾ ਮਰਜ਼ੀ ਛਾਂਟ ਕੇ ਲੈ ਜਾਓ, ਸਿਰਫ 299 ਰੁਪਏ ਦਾ ਸੂਟ। ਆ ਲਓ, ਪਿਓਰ ਕੈਂਬਰਿਕ ਦਾ ਸੂਟ ਆ ਲਓ। ਜੇ ਕੈਂਬਰਿਕ ਕਹਿਤੀ ਤਾਂ ਕੈਂਬਰਿਕ ਹੋਏਗੀ, ਐ ਨਹੀਂ ਵੀ ਵਿੰਡੋ ਨੂੰ ਕੈਂਬਰਿਕ ਬਣਾ ਲਾ ਆਪਣੇ। ਆ ਲਓ, ਆ ਕਰੋ ਚੈੱਕ, ਪਿਓਰ ਕੈਂਬਰਿਕ ਦਾ ਸੂਟ, ਬਹੁਤ ਪਿਆਰਾ ਨੈਕ ਤੇ ਬਟਨ ਦਾ ਕੰਮ। ਆ ਲਓ, ਕੋਟਾ ਡੋਰੀਆ ਦਾ ਮਿਲੇਗਾ ਜੀ ਦੁਪੱਟਾ, 2.5 ਮੀਟਰ ਕੱਟ ਦਾ ਦੁਪੱਟਾ, ਕੋਟਾ ਡੋਰੀ ਡਬਲ ਸ਼ੇਡ ਦਾ, ਇਦਾਂ ਦੀ ਫੋਟੋ ਵਾਲੀ ਮਿਲੇਗੀ ਡਿਜ਼ਾਈਨਿੰਗ। ਰੇਟ ਕਰ ਦਿੱਤਾ ਜੀ 350 ਰੁਪਏ। ਆ ਲਓ, ਕੈਂਬਰਿਕ ਦਾ ਸੂਟ ਲੈਣਾ, ਚੈੱਕ ਕਰਾਓ ਜੀ। ਆ ਲਓ, ਪਿਓਰ ਕੈਂਬਰਿਕ ਦਾ ਸੂਟ, 100 ਤੇ 150 ਮਿਲਣਗੇ ਡਿਜ਼ਾਈਨ ਦੇ ਵਿੱਚ। ਬਾਟਮ ਰਹੇਗੀ ਪ੍ਰਿੰਟ, ਦੁਪੱਟਾ ਰਹੇਗਾ ਪਿਓਰ ਕਾਟਨ ਦਾ ਜੀ। ਇਹ ਕਰਾਓ ਚੈੱਕ, ਬਹੁਤ ਸੋਹਣੀ ਡਿਜ਼ਾਈਨਿੰਗ, ਪਿਓਰ ਕਾਟਨ ਦਾ ਦੁਪੱਟਾ। ਕਹਿੰਦੇ ਰੇਟ ਦਾ ਧਮਾਕਾ, ਸਿਰਫ 399 ਰੁਪਏ ਦਾ ਸੂਟ। ਆ ਲਓ, ਜਿਹੜਾ ਮਰਜ਼ੀ ਡਿਜ਼ਾਈਨ ਛਾਂਟ ਕੇ ਲੈ ਜਾਓ, 100 ਤੇ 150 ਮਿਲੇਗਾ ਡਿਜ਼ਾਈਨ, ਰੇਟ 399। ਆ ਲਓ, ਕਰਾਓ ਚੈੱਕ। ਪਿਓਰ ਕੈਂਬਰਿਕ ਦਾ ਮਤਲਬ ਪਿਓਰ ਕੈਂਬਰਿਕ, ਜੇ ਕੈਂਬਰਿਕ ਨਾ ਹੋਈ ਤਾਂ ਲੱਖ ਰੁਪਇਆ ਦੇਵਾਂਗੇ ਇਨਾਮ। ਦੁਪੱਟਾ ਮਿਲੇਗਾ ਪਿਓਰ ਕਾਟਨ ਦਾ, 2.5 ਮੀਟਰ ਕੱਟ ਦਾ ਜੀ। ਆ ਲਓ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਆ ਲਓ, ਸਿਰਫ 399 ਰੁਪਏ ਦਾ ਸੂਟ। ਆ ਲਓ, ਕਲਰ ਚਾਰਟ ਮਿਲਣੇ ਇਦਾਂ ਦੇ ਸੋਹਣੇ ਸੋਹਣੇ ਕਲਰ ਚਾਰਟ, ਚਾਰ ਚਾਰ ਰੰਗਾਂ ਦੇ ਕਲਰ ਚਾਰਟ। ਆਹ ਕਰਾਓ ਚੈੱਕ ਜੀ ਸੂਟ, ਪਿਓਰ ਮਸਲੀਨ ਦੇ ਉੱਤੇ। ਆ ਲਓ, ਸੂਟ ਮਿਲੇਗਾ ਪੂਰਾ 5 ਮੀਟਰ, ਆਲ ਓਵਰ ਵਰਕ ਕੀਤਾ ਪਿਆ। ਆਹ ਕਰਾਓ ਚੈੱਕ, ਪੂਰਾ ਸੂਟ 5 ਮੀਟਰ, ਪੂਰੇ ਫਰੰਟ ਤੇ ਵਰਕ। ਦੁਪੱਟਾ ਮਿਲੇਗਾ ਜੀ ਬਰੱਸ਼ ਪੇਂਟ ਵਾਲਾ, ਨਾਲ ਸੀਕੁਐਂਸ ਦਾ ਰਹੇਗਾ ਵਰਕ। ਆ ਲਓ, 2.5 ਮੀਟਰ ਕੱਟ ਦਾ ਦੁਪੱਟਾ, ਦੁਪੱਟੇ ਤੇ ਪੇਂਟ, ਕਲਰ ਮਿਲਣਗੇ ਚਾਰ ਇਦਾਂ ਦੇ। 450 ਵਾਲੀ ਡਿਜ਼ਾਈਨਿੰਗ ਰੇਟ ਕਰਤਾ 350 ਰੁਪਏ। ਆ ਲਓ, ਕਲਰ ਚਾਰਟ ਜਿੰਨੇ ਮਰਜ਼ੀ ਲੈ ਲਓ, ਸਿਰਫ 350 ਰੁਪਏ। ਆ ਲਓ, ਕਿਨੇ ਸੂਟ ਲੈਣਾ ਛੜੀਆਂ ਵਾਲਾ, ਕਰਾਓ ਚੈੱਕ। ਸੇਮ ਮਾਡਲ ਵਾਲਾ ਸੂਟ। ਆ ਲਓ, ਬਾਟਮ ਤੇ ਵੀ ਕੰਮ ਆ, ਬਾਜੂਆਂ ਤੇ ਵੀ ਕੰਮ ਆ, ਪਿਓਰ ਮਸਲੀਨ ਦੇ ਉੱਤੇ ਰਹੇਗਾ ਡਿਜ਼ਾਈਨ। ਆ ਕਰਾਓ ਚੈੱਕ, ਟੋਟਲੀ ਹੈਂਡ ਵਰਕ ਦਾ ਕੰਮ। ਆ ਲਓ, ਬਾਜੂ ਤੇ ਵੀ ਵਰਕ ਦੇਖੋ ਜੀ, ਪਲੱਸ ਬਾਟਮ ਤੇ ਵੀ ਵਰਕ। ਦੁਪੱਟਾ ਰਹੇਗਾ ਨਾਲ ਵਰਕ ਕੀਤਾ ਪਿਆ ਪਿਓਰ ਮਸਲੀਨ ਦਾ। 2.5 ਮੀਟਰ ਕੱਟ ਦਾ ਰਹੇਗਾ ਦੁਪੱਟਾ, ਦੁਪੱਟੇ ਤੇ ਬੜਾ ਸ਼ਾਨਦਾਰ ਰਹੇਗਾ ਵਰਕ। ਰੇਟ ਦਾ ਧਮਾਕਾ, 1200 ਵਾਲੀ ਡਿਜ਼ਾਈਨਿੰਗ ਕਰ ਦਿੱਤੀ ਹੈ 650 ਰੁਪਏ, 650 ਰੁਪਏ ਦੀ ਰੇਂਜ 'ਚ ਬਹੁਤ ਸੋਹਣੀ ਡਿਜ਼ਾਈਨਿੰਗ। ਆ ਲਓ ਜੀ, 350 ਰੁਪਏ ਦੀ ਰੇਂਜ 'ਚ। ਆ ਲਓ, ਇੱਕ ਡਿਜ਼ਾਈਨਿੰਗ ਹੋਰ ਤਿਆਰ ਕਰਾਈ ਹੈ ਮਸਲੀਨ ਦੇ ਉੱਤੇ, ਪੂਰੇ ਫਰੰਟ ਦੇ ਉੱਤੇ ਰਹੇਗਾ ਵਰਕ, ਚੈੱਕ ਕਰੋ ਜੀ। ਬਾਜੂ ਰਹਿਣਗੇ ਨਾਲ ਵਰਕ, ਦੁਪੱਟਾ ਮਿਲੇਗਾ ਜੀ ਨਾਲ ਕੋਟਾ ਡੋਰੀਆ ਦਾ। 1000 ਵਾਲੀ ਡਿਜ਼ਾਈਨਿੰਗ ਰੇਟ ਕਰ ਦਿੱਤਾ ਜੀ 595 ਰੁਪਏ ਦੀ ਰੇਂਜ 'ਚ। ਬਾਜੂਆਂ ਤੇ ਵੀ ਕੰਮ। ਆ ਲਓ, ਕਲਰ ਚਾਰਟ ਮਿਲਣਗੇ ਇਦਾਂ ਦੇ ਸੋਹਣੇ ਸੋਹਣੇ, ਚਾਰ ਚਾਰ ਰੰਗਾਂ ਦਾ ਕਲਰ ਚਾਰਟ, ਰੇਟ ਕਰਤਾ 595 ਰੁਪਏ। ਆ ਲਓ ਜੀ, ਸੂਟ ਲੈਣੇ ਆ ਕਾਟਨ ਦੇ, ਆ ਲਓ ਸੋਲੋ ਪਿਓਰ ਕਾਟਨ ਦਾ ਸੂਟ, ਚਿਕਨ ਦਾ ਘੇਰੇ ਤੇ ਕੰਮ। ਆ ਕਰਾਓ ਚੈੱਕ, ਸਾਰਾ ਘੇਰੇ ਤੇ ਚਿਕਨ ਦਾ ਕੰਮ ਹੋਇਆ ਵਾ, ਲੈਸ ਲੱਗੀ ਪਈ ਆ। ਦੁਪੱਟਾ ਮਿਲੇਗਾ ਨਾਲ ਸੈਮੀ ਪਿਓਰ ਦਾ ਜੀ। ਰੇਟ ਕਰਤਾ 299 ਰੁਪਏ। ਆ ਲਓ, ਇੱਕ ਡਿਜ਼ਾਈਨਿੰਗ ਆਹ ਵਾਲੀ ਆ ਕਾਟਨ ਦੇ ਉੱਤੇ, ਚੈੱਕ ਕਰਾਓ ਜੀ। ਆ ਲਓ, ਪਿਓਰ ਕਾਟਨ ਦੇ ਉੱਤੇ ਦੇਖੋ, ਸਾਰਾ ਡਿਜੀਟਲ ਕੰਮ, ਨਾਲ ਬਾਜੂ ਵੀ ਡਿਜੀਟਲ, ਬਾਟਮ ਰਹੇਗੀ ਪਿਓਰ ਕੈਂਬਰਿਕ ਦੀ 3 ਮੀਟਰ, ਸੇਮ ਫੋਟੋ ਵਾਲੀ ਡਿਜ਼ਾਈਨਿੰਗ। ਦੁਪੱਟਾ ਮਿਲੇਗਾ ਜੀ ਕਾਟਨ ਦਾ। ਲਓ, ਸਾਰੇ ਡਿਜੀਟਲ ਦੁਪੱਟੇ ਮਿਲਣੇ ਇਸ ਤਰ੍ਹਾਂ ਦੇ ਕਾਟਨ ਦੇ। ਕਲਰ ਮਿਲਣੇ ਇਦਾਂ ਦੇ ਚਾਰ ਚਾਰ ਰੰਗਾਂ ਦਾ ਕਲਰ ਚਾਰਟ, ਰੇਟ ਕਰਤਾ ਜੀ 399 ਰੁਪਏ। ਆ ਲਓ, ਅਗਲੀ ਡਿਜ਼ਾਈਨ ਚੈੱਕ ਕਰਾਓ ਜੀ। ਆ ਲਓ ਘੇਰੇ ਵਾਲੀ, ਸੂਟ ਮਿਲੇਗਾ ਜੀ ਪੂਰਾ 5 ਮੀਟਰ ਆਲ ਓਵਰ। ਆ ਕਰਾਓ ਚੈੱਕ ਜੀ, ਸਾਰਾ ਘੇਰੇ ਉੱਤੇ ਕੰਮ, ਦੁਪੱਟਾ ਮਿਲੇਗਾ ਜੀ ਸੈਮੀ ਪਿਓਰ ਦਾ। ਆ ਲਓ, ਇਦਾਂ ਦੇ ਗੋਲਡਨ ਮਿਲਣੇ ਆ ਦੁਪੱਟੇ, ਕਲਰ ਚਾਰਟ ਬੜੇ ਸੋਹਣੇ ਸੋਹਣੇ ਕਲਰ ਆ। ਆ ਲਓ, ਛੇ ਰੰਗਾਂ ਦਾ ਕਲਰ ਚਾਰਟ, ਰੇਟ ਕਰਤਾ ਜੀ 350 ਰੁਪਏ ਦੀ ਰੇਂਜ ਦੇ ਵਿੱਚ, 350 ਰੁਪਏ ਦੀ ਰੇਂਜ। ਆ ਲਓ, ਅਗਲੀ ਡਿਜ਼ਾਈਨਿੰਗ ਚੈੱਕ ਕਰਾਓ ਜੀ, ਪਿਓਰ ਜਾਮ ਦੇ ਉੱਤੇ। ਆ ਲਓ, ਸੂਟ ਮਿਲੇਗਾ ਪਿਓਰ ਜਾਮ ਦਾ, ਹੈਂਡ ਵਰਕ ਕੀਤਾ ਪਿਆ ਜੀ। ਆ ਕਰਾਓ ਚੈੱਕ, ਪਿਓਰ ਜਾਮ ਦਾ ਸੂਟ ਰਹੇਗਾ। ਆ ਲਓ, ਪੂਰੇ ਫਰੰਟ ਦੇ ਉੱਤੇ ਹੈਂਡ ਵਰਕ, ਘੇਰੇ ਤੇ ਪੂਰਾ ਹੈਂਡ ਵਰਕ, ਫਰੰਟ ਤੇ ਹੈਂਡ ਵਰਕ। ਦੁਪੱਟੇ ਮਿਲਣੇ ਆ ਡਿਜੀਟਲ ਚਨੌਨ ਦੇ। ਆ ਲਓ, ਸੀਕੁਐਂਸ ਵਰਕ ਦੇ ਨਾਲ ਡਿਜੀਟਲ ਦੁਪੱਟੇ, ਕਲਰ ਮਿਲਣੇ ਇਦਾਂ ਦੇ ਪੰਜ ਪੰਜ ਰੰਗਾਂ ਦਾ ਕਲਰ ਚਾਰਟ। ਰੇਟ ਕਰ ਦਿੱਤਾ ਜੀ 695 ਰੁਪਏ। ਆ ਲਓ, ਚਾਕਲੇਟ ਦਾ ਸੂਟ। ਆ ਲਓ ਜੀ, ਡਬਲ ਹੈਡ ਦੇ ਕੰਮ, ਬੜੀ ਸੋਹਣੀ ਡਿਜ਼ਾਈਨਿੰਗ ਚਾਕਲੇਟ ਬੇਸ ਦੇ ਉੱਤੇ, ਕਰਾਓ ਚੈੱਕ ਜੀ। ਆ ਲਓ, ਸਾਰੇ ਡਬਲ ਹੈਡ ਦੇ ਕੰਮ, ਦੁਪੱਟੇ ਮਿਲਣੇ ਆ ਪਿਓਰ ਮਸਲੀਨ ਦੇ। ਮਾਰਕੀਟ ਰੇਟ 1200, 1000 ਰੁਪਏ, ਆਪਣਾ ਰੇਟ ਹੈਗਾ ਜੀ 650 ਰੁਪਏ। ਆ ਲਓ, ਇਦਾਂ ਦੇ ਦੁਪੱਟੇ ਮਿਲਣੇ ਆ ਕੱਟ ਵਰਕ, ਬੜੇ ਸੋਹਣੇ ਟੂ ਸਾਈਡ ਕੀਤੇ ਵੇ। ਕਲਰ ਚਾਰਟ ਮਿਲਣੇ ਆ ਇਦਾਂ ਦੇ ਚਾਰ ਚਾਰ ਰੰਗਾਂ ਦਾ ਕਲਰ ਚਾਰਟ। ਰੇਟ ਕਰ ਦਿੱਤਾ 650 ਰੁਪਏ। ਆ ਲਓ, ਅਗਲੀ ਡਿਜ਼ਾਈਨਿੰਗ ਚੈੱਕ ਕਰਾਓ ਜੀ ਮਸਲੀਨ ਦੇ ਉੱਤੇ। ਮਸਲੀਨ ਦੇ ਉੱਤੇ ਡਿਜ਼ਾਈਨਿੰਗ, ਸਾਰਾ ਆਰੀ ਵਰਕ ਦਾ ਕੰਮ ਜੀ। ਆ ਲਓ, ਬਰੱਸ਼ ਪੇਂਟ ਦੇ ਨਾਲ ਟੋਟਲੀ ਆਰੀ ਵਰਕ ਦਾ ਕੰਮ, ਬਾਜੂ ਰਹਿਣਗੇ ਨਾਲ ਡਿਜੀਟਲ ਆਰੀ ਵਰਕ ਦਾ ਕੰਮ, ਦੁਪੱਟਾ ਰਹੇਗਾ ਜੀ ਮਸਲੀਨ ਦਾ ਡਿਜੀਟਲ। ਆ ਲਓ, ਰੇਟ ਕਰ ਦਿੱਤਾ ਜੀ 599 ਰੁਪਏ ਦਾ ਸੂਟ। ਆ ਕਰਾਓ ਚੈੱਕ ਜੀ, ਸਾਰੇ ਡਿਜੀਟਲ ਬੇਸ, ਰੇਟ 599। ਕਲਰ ਮਿਲਣੇ ਇਦਾਂ ਦੇ ਚਾਰ ਚਾਰ ਰੰਗਾਂ ਦੇ ਕਲਰ ਚਾਰਟ। ਆ ਲਓ, ਕਰੇਪ ਦਾ ਸੂਟ, ਮਾਰਕੀਟ ਰੇਟ ਹੈਗਾ 450, 500 ਰੁਪਏ। ਆਪਾਂ ਨੇ ਸੂਟ ਦੇਣਾ ਕਰੇਪ ਦਾ, ਚਨੌਨ ਦਾ ਦੁਪੱਟਾ ਮਿਲੇਗਾ ਵਰਕ ਨਾਲ 295 ਰੁਪਏ ਦਾ। ਕਰਾਓ ਚੈੱਕ, 2.5 ਮੀਟਰ ਕੱਟ ਦੁਪੱਟੇ ਦੇ ਵਰਕ, ਰੇਟ 295। ਆ ਲਓ, ਇਹ ਵੀ ਡਿਜ਼ਾਈਨਿੰਗ ਆ, ਦੇਖੋ, ਆ ਲਓ, ਜਾਮ ਦੇ ਉੱਤੇ। ਆ ਲਓ, ਆ ਲਓ, ਪਿਓਰ ਜਾਮ ਦੇ ਉੱਤੇ ਰਹੇਗਾ ਸੂਟ, ਬਹੁਤ ਸੋਹਣਾ ਵਰਕ ਕੀਤਾ ਪਿਆ। ਦੇਖੋ, ਨੈਕ ਤੇ ਘੇਰੇ ਤੇ ਲੈਸ ਲੱਗੀ ਪਈ ਆ, ਦੁਪੱਟਾ ਮਿਲੇਗਾ ਕੰਟਰਾਸਟ, ਰੇਟ ਸਿਰਫ 350 ਰੁਪਏ ਦਾ। ਚਾਰ ਚਾਰ ਰੰਗਾਂ ਦੇ ਕਲਰ ਚਾਰਟ, 350 ਦੀ ਰੇਂਜ। ਇੱਧਰ ਆਓ ਜੀ।
ਭਾਜੀ, ਚਾਦਰ ਦਾ ਕੀ ਫਾਇਦਾ ਕਰ ਰਹੇ ਹੋ?
ਆ ਲਓ ਜੀ, ਚਾਦਰ ਮਾਰਕੀਟ ਰੇਟ ਹੈਗਾ ਜੀ 150 ਰੁਪਏ, 200 ਰੁਪਏ। ਆ ਲਓ, ਡਬਲ ਬੈੱਡ ਦੀ। ਆ ਲਓ ਜੀ, 110 ਰੁਪਏ ਦੀ ਬੈੱਡ ਸ਼ੀਟ। ਕਰਾਓ ਚੈੱਕ ਜੀ, ਪੱਕੀ ਗੱਲ ਜੀ, 110 ਰੁਪਏ। ਦੇਖੋ ਜੀ, ਨਾਲ ਮਿਲਣਗੇ ਕਵਰ। ਆਹ ਹੈਗਾ, ਕੁਆਂਟੀਟੀ ਚੈੱਕ ਕਰਾਓ ਜੀ ਕਿੰਨੀ ਆਈ ਪਈ ਹੈ। 110 ਰੁਪਏ 'ਚ ਜਿੰਨੀ ਮਰਜ਼ੀ ਲੈ ਜਾਓ। ਆ ਲਓ, ਡਬਲ ਬੈੱਡ ਦੀ ਬੈੱਡ ਸ਼ੀਟ, ਰੇਟ ਕਰਤਾ ਜੀ 110 ਰੁਪਏ। ਕੁਆਂਟੀਟੀ ਜਿੰਨੀ ਮਰਜ਼ੀ ਲੈ ਜਾਓ ਜੀ, ਭਾਵੇਂ ਬੰਦ ਦੇ ਬੰਦ ਪਾਰਸਲ ਲੈ ਜਾਓ। ਉਹਦੇ ਬਾਅਦ ਚੈੱਕ ਕਰਾਓ ਜੀ ਕਾਟਨ ਦਾ, ਪਿਓਰ ਕੈਂਬਰਿਕ ਚੈੱਕ ਕਰੋ ਜੀ। ਆ ਲਓ, ਪਿਓਰ ਕੈਂਬਰਿਕ ਰਹੇਗੀ, 5 ਮੀਟਰ ਮਿਲੇਗਾ ਸੂਟ, ਦੇਣਾ ਸਿਰਫ 275 ਰੁਪਏ ਦਾ ਸੂਟ। ਮਾਰਕੀਟ ਰੇਟ 350, 400, ਆਪਣਾ ਰੇਟ 275 ਰੁਪਏ। ਕਰੋ ਚੈੱਕ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਭਾਵੇਂ ਲੈ ਜਾਓ ਮੈਚਿੰਗ, ਭਾਵੇਂ ਲੈ ਜਾਓ ਆਲ ਓਵਰ, ਸੂਟ ਦੇਣਾ ਜੀ 275 ਰੁਪਏ ਦਾ।
ਆ ਲਓ।
ਆ ਸਲਵਾਰ ਵਰਕ ਵਾਲਾ ਭਾਜੀ ਕੀ ਰੇਟ ਲਾ ਛੱਡਿਆ?
ਆ ਲਓ ਭਾਜੀ, ਇਹ ਡਰੈਸ ਆ ਜੀ, ਤੇ ਭਾਵੇਂ ਬਣਾਓ ਲਹਿੰਗਾ, ਭਾਵੇਂ ਬਣਾਓ ਸ਼ਰਾਰਾ, ਭਾਵੇਂ ਬਣਾਓ ਪਲਾਜੋ। ਆ ਰਹੇਗੀ ਜੀ ਪਲਾਜੋ, ਆ ਰਹੇਗੀ ਬਾਟਮ।
ਇਹ ਤਾਂ ਭਾਜੀ ਉਹ 1200-1300 ਦੀ ਰੇਂਜ 'ਚ ਜੀ।
ਉਹ ਮੈਂ ਕਿਹਾ ਭਾਜੀ, ਸੂਟ ਦੇਣਾ 650 ਰੁਪਏ ਦਾ, ਦੁਪੱਟਾ ਮਿਲੇਗਾ ਜੀ ਫੋਰ ਸਾਈਡ, ਕਰਾਓ ਚੈੱਕ ਜੀ।
ਰੰਗ ਵੀ ਬੜੇ ਸੋਹਣੇ ਸੋਹਣੇ ਨੇ।
ਆ ਲਓ ਜੀ, ਸੋਹਣੇ ਸੋਹਣੇ ਰੰਗ, ਚਾਰ ਚਾਰ ਰੰਗਾਂ ਦਾ ਕਲਰ ਚਾਰਟ। ਰੇਟ ਕਰ ਦਿੱਤਾ ਜੀ 650 ਰੁਪਏ ਦਾ ਸੂਟ। ਆ ਲਓ, ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰਾਓ ਜੀ। ਆ ਲਓ, ਵਿਸਕੋਸ ਔਰਗੰਜਾ ਦੇ ਉੱਤੇ। ਆ ਲਓ, ਗੋਟਾ ਪੱਤੀ ਦਾ ਕੰਮ ਜੀ, ਮਾਰਕੀਟ ਰੇਟ 1500, 1600 ਰੁਪਏ।
ਗੋਟਾ ਪੱਤੀ ਦਾ ਕੰਮ। ਬੜਾ ਸੋਹਣਾ ਕੰਮ ਹੋਇਆ ਜੀ।
ਆਪਾਂ ਨੇ ਸੂਟ ਦੇਣਾ ਜੀ 650 ਰੁਪਏ ਦਾ।
ਕਿਆ ਬਾਤ।
ਜਿਹੜਾ ਕਰਕੇ ਆਊਗਾ ਵੀਡੀਓ ਨੂੰ ਸ਼ੇਅਰ, ਪੇਜ ਨੂੰ ਕਰੂੰਗਾ ਫੋਲੋ, ਉਹਨੂੰ ਦੇਣਾ ਸੂਟ 650 ਰੁਪਏ ਦਾ। ਜਿਹੜਾ ਵਿਸਕੋਸ ਔਰਗੰਜਾ ਦੁਪੱਟਾ, ਡਿਜ਼ਾਈਨ ਕੀ ਮਿਲਣਗੀ ਅਲੱਗ ਅਲੱਗ ਆ।
ਦੁਪੱਟਾ ਵੀ ਵਿਸਕੋਸ ਔਰਗੈਂਜਾ।
ਦੇਖੋ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਸਿਰਫ 650 ਰੁਪਏ ਦੀ ਰੇਂਜ। ਆ ਲਓ ਜੀ, ਕਰੋ ਚੈੱਕ।
ਝੂਠ ਤਾਂ ਨਹੀਂ ਬੋਲਦੇ?
ਉਹ ਮੈਂ ਕਿਹਾ ਭਾਜੀ, ਪਿਓਰ ਦੀ ਦੇਵਾਂਗੇ ਬਾਟਮ 3 ਮੀਟਰ, ਨਾਲ ਦੇਵਾਂਗੇ ਸ਼ਰਟ ਵਿਸਕੋਸ ਔਰਗੰਜੇ ਦੀ, ਨਾਲ ਦੇਵਾਂਗੇ ਇਸ ਤਰ੍ਹਾਂ ਦਾ ਸੋਹਣਾ ਦੁਪੱਟਾ। ਰੇਟ ਕਰਤਾ 650 ਰੁਪਏ।
ਵਾਹ ਜੀ।
ਆ ਲਓ ਜੀ, ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰੋ ਜੀ, ਆ ਲਓ।
ਕਾਟੀ ਡਿਜ਼ਾਈਨਿੰਗ ਕਰੇਬ ਦੇ ਉੱਤੇ।
ਕਾਟੀ ਡਿਜ਼ਾਈਨ ਕਰੇਬ ਦੇ ਉੱਤੇ ਸੇਮ ਮਾਡਲ ਵਾਲਾ ਪੀਸ। ਆ ਲਓ ਜੀ, ਆ ਕਰੋ ਚੈੱਕ ਜੀ।
ਬੜਾ
ਪੂਰਾ ਫਰੰਟ ਦੇ ਉੱਤੇ ਰਹੇਗਾ ਵਰਕ, ਸੇਮ ਡਿਜ਼ਾਈਨ ਚੈੱਕ ਕਰੋ ਜੀ, ਕਿੰਨਾ ਪਿਆਰਾ ਹੈਂਡ ਵਰਕ ਘੇਰੇ ਤੇ, ਫਰੰਟ ਪੂਰਾ ਉੱਪਰ ਤੱਕ ਜਾਲ, ਬਾਜੂ ਚੈੱਕ ਆ ਲਓ, ਬਾਜੂ ਨਾਲ ਪੂਰੇ ਹੈਵੀ
ਨਾਲ ਆ ਗਈ ਜੀ ਬਾਜੂ। ਕੋਈ ਭੈਣ ਪੌਂਚੇ ਬਣਾਵੇ, ਕੋਈ ਬਣਾਵੇ ਬਾਜੂ।
ਬਾਜੂ। ਦੁਪੱਟਾ ਮਿਲੇਗਾ ਜੀ ਪਿਓਰ ਚਨੌਨ ਦਾ। ਆ ਲਓ ਚੈੱਕ ਕਰੋ, ਮਾਰਕੀਟ ਰੇਟ 1200, 1300, ਆਪਾਂ ਨੇ ਸੂਟ ਦੇਣਾ ਜੀ 650 ਰੁਪਏ ਦਾ।
ਭਾਜੀ, ਇੱਕ ਕਸਟਮਰ ਮੰਗਦਾ ਫਰੋਜੀ ਰੰਗ ਜੀ।
ਉਹ ਮੈਂ ਕਿਹਾ ਫਰੋਜੀ ਵੀ ਦੇ ਦਿਆਂਗੇ, ਦੇਖੋ ਜੀ।
ਉਹਦੀ ਘਰ ਵਾਲੀ ਦਾ ਨਾਂ ਰੋਜੀ, ਸੂਟ ਮੰਗਦੀ ਫਰੋਜੀ।
ਆ ਲਓ ਜੀ ਫਰੋਜੀ ਯਾਰ, ਚੱਕਰ ਜੀ ਫਰੋਜੀ ਰੰਗ। ਆ ਲਓ, ਇਹ ਵੀ ਮੋਰ ਵਾਲਾ ਸੂਟ ਚੈੱਕ ਕਰੋ ਜੀ। ਭਾਵੇਂ ਲੈ ਜਾਓ ਮੋਰ, ਭਾਵੇਂ ਲੈ ਜਾਓ ਕਾਟੀ, 650 ਨਹੀਂ, 600 ਦਾ ਸੂਟ ਦੇਣਾ ਆਪਾਂ ਨੇ। ਆ ਲਓ, ਆ ਲਓ ਜੀ, ਪੂਰੇ ਫਰੰਟ ਦੇ ਉੱਤੇ ਮੋਰ, ਸਾਰਾ ਹੈਂਡ ਵਰਕ ਦਾ ਕੰਮ, ਨਾਲ ਰਹਿਣੇ ਆ ਬਾਜੂ ਵਰਕ। ਆ ਲਓ ਜੀ, ਦੁਪੱਟਾ ਮਿਲਣਾ ਪਿਓਰ ਚਨੌਨ ਦਾ ਵਰਕ ਕੀਤਾ ਪਿਆ। ਰੇਟ ਕਰਤਾ 600 ਰੁਪਏ। ਆ ਲਓ, ਜਿਹੜੇ ਮਰਜ਼ੀ ਕਲਰ ਚਾਰਟ ਲੈ ਜਾਓ, ਭਾਵੇਂ ਲੈ ਜਾਓ ਮੋਰ ਵਾਲੇ, ਭਾਵੇਂ ਲੈ ਜਾਓ ਕਾਟੀ, ਸੂਟ ਦੇਣਾ 600 ਰੁਪਏ ਦਾ। ਆ ਲਓ, ਅਗਲੀ ਡਿਜ਼ਾਈਨਿੰਗ ਚੈੱਕ ਕਰਾਓ ਜੀ, ਪਿਓਰ ਜਾਮ ਦੇ ਉੱਤੇ। ਪਿਓਰ ਜਾਮ ਦਾ ਸੂਟ ਰਹੇਗਾ ਜੀ, ਆਲ ਓਵਰ 5 ਮੀਟਰ। ਆ ਕਰਾਓ।
ਆਮ ਤਾਂ ਭਾਜੀ ਆਲ ਓਵਰ 5 ਮੀਟਰ ਹੀ 500 ਦੀ ਹੁੰਦੀ ਆ।
ਉਹ ਮੈਂ ਕਿਹਾ ਭਾਜੀ, ਪੂਰੇ ਫਰੰਟ ਤੇ ਦੇਣਾ ਵਰਕ, ਨਾਲ ਦੇਣਾ ਬਾਜੂ ਵਰਕ।
ਫਿਰ ਤਾਂ ਹੋਊ ਇਹਦਾ 895 ਰੇਟ।
ਉਹ ਮੈਂ ਕਿਹਾ ਭਾਜੀ, ਦੁਪੱਟਾ ਦੇਣਾ ਪਿਓਰ ਚਨੌਨ ਦਾ, ਸੂਟ ਦੇਣਾ 499 ਰੁਪਏ ਦਾ।
ਕਿਆ ਬਾਤ।
ਆ ਲਓ ਕਰੋ ਚੈੱਕ, ਜਿੰਨੀ ਮਰਜ਼ੀ ਲੈ ਜਾਓ ਕੁਆਂਟੀਟੀ, ਰੇਟ ਆ ਲਓ ਜੀ 499 ਰੁਪਏ।
ਇਹ ਕੱਪੜੇ ਦੇ ਭਾਅ 'ਚ
ਜਿਹੜਾ ਮਰਜ਼ੀ ਕਲਰ ਚਾਰਟ ਲਓ, 499। ਉਹਦੇ ਬਾਅਦ ਚੈੱਕ ਕਰਾਓ ਜੀ 2x2 AK tax ਦੀ।
2x2
ਆ ਲਓ, ਮਾਰਕੀਟ ਰੇਟ ਹੈਗਾ 1100, 1200 ਰੁਪਏ ਹੈ ਨਾ ਜੀ। ਆ ਲਓ ਜੀ, ਕਰੋ ਚੈੱਕ।
ਪ੍ਰਿੰਟਿੰਗ 2x2
ਆ ਲਓ ਕਲਰ ਚਾਰਟ ਦੇਖੋ ਜੀ, ਕਿੰਨੇ ਸੋਹਣੇ ਸੋਹਣੇ।
ਬੜੇ ਵਧੀਆ ਵਧੀਆ ਡਿਜ਼ਾਈਨ ਨੇ।
ਆ ਲੋ ਭਾਜੀ, ਨਾਮ ਚੱਲਦਾ ਏਕੇ ਦਾ, ਲੋਕ ਫੁੱਲ ਰੱਜ ਕੇ ਕਰਦੇ ਆ ਕਮਾਈ 2x2 ਚ। ਮਾਰਕੀਟ ਰੇਟ 1200, 1000 ਰੁਪਏ, ਆਪਾਂ ਨੇ ਸੂਟ ਦੇਣਾ ਜੀ 650 ਰੁਪਏ ਦੀ ਰੇਂਜ ਚ।
ਇਹਦਾ ਦੇਖ ਕੇ ਲਓ ਜੀ, ਏਕੇ ਦਾ।
650 ਰੁਪਏ ਦੀ ਰੇਂਜ ਚ ਡਿਜ਼ਾਈਨ ਮਿਲਣਗੇ 15 ਤੋਂ 20, ਕੁਆਂਟੀਟੀ ਮਿਲੇਗੀ ਫੁੱਲ ਬਾਈ ਫੁੱਲ। ਲਾ ਲਓ, 650 ਦਾ ਸੂਟ ਏਕੇ ਟੈਕਸ ਦਾ। ਲਓ ਜੀ, 2x2 ਸਾਰੀ ਡਿਜੀਟਲ ਡਿਜ਼ਾਈਨਿੰਗ ਚੈੱਕ ਕਰਾਓ ਜੀ। ਪੂਰਾ 5 ਮੀਟਰ ਦੇਣਾ ਸੂਟ 650 ਰੁਪਏ ਦਾ।
ਇਹ ਤਾਂ ਨਵਾਂ ਨਵਾਂ ਮਾਲ ਲੱਗਦਾ ਜੀ।
ਉਹ ਸਰ, ਮੈਂ ਕਿਹਾ ਹੁਣੇ ਮਾਲ ਖੋਲਿਆ, ਦੇਖੋ ਜੀ। ਆ ਲਓ ਤਾਜ਼ੇ ਪਕੌੜੇ, ਕਰੋ ਚੈੱਕ, 650 ਰੁਪਏ ਦਾ।
ਬੜਾ ਸੋਹਣਾ ਪ੍ਰਿੰਟ ਆ ਭਾਈ।
650 ਦੀ ਰੇਂਜ ਚ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਜਿੰਨੇ ਮਰਜ਼ੀ ਡਿਜ਼ਾਈਨ ਲਿਓ ਜੀ। ਰੇਟ ਕਰਤਾ 650 ਰੁਪਏ। ਆ ਲਓ, ਏਕੇ ਟੈਕਸ ਦਾ ਨਾਮੀ ਘਰ ਦਾ ਬ੍ਰਾਂਡ ਦਾ ਮਾਲ ਚੈੱਕ ਕਰੋ ਜੀ। ਆ ਲਓ, 650 ਦੀ ਰੇਂਜ ਚ ਸੈਂਪਲ ਖੋਲਦਾ, ਡਿਜ਼ਾਈਨ ਸਭ ਚ ਮਿਲਣਗੇ, ਚਾਰ ਚਾਰ ਰੰਗਾਂ ਦੇ ਕਲਰ ਚਾਰਟ। ਆ ਲਓ, 650 ਰੁਪਏ, 650। ਆ ਲਓ ਜੀ, ਆ ਲਓ, ਭਾਵੇਂ ਡੱਬੀ ਲਓ, ਭਾਵੇਂ ਲਓ ਚੈੱਕ, ਭਾਵੇਂ ਲਓ ਡਿਜੀਟਲ, ਰੇਟ 650 ਰੁਪਏ। ਆ ਲਓ ਜੀ, ਅੱਗੇ ਏਕੇ ਦੀ ਕੈਂਬਰਿਕ ਆ ਲਓ ਜੀ, ਪਿਓਰ ਕੈਂਬਰਿਕ ਦਾ ਸੂਟ ਏਕੇ ਟੈਕਸ ਦਾ ਚੈੱਕ ਕਰਾਓ ਜੀ। ਆ ਲਓ, ਸੂਟ ਮਿਲਣਾ ਪੂਰਾ ਆਲ ਓਵਰ 5 ਮੀਟਰ, ਕਲਰ ਮਿਲਣੇ ਆ ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ। ਆ ਕਰੋ ਚੈੱਕ, ਸੂਟ ਦੇਣਾ ਜੀ 500 ਰੁਪਏ ਦਾ ਏਕੇ ਦਾ ਜੀ, ਕਰੋ ਚੈੱਕ। ਆ ਲਓ, ਭਾਵੇਂ ਬਜ਼ੁਰਗਾਂ ਦਾ ਲਓ, ਆ ਦੇਖੋ ਜੀ, ਇਹ ਵੀ ਸੇਮ ਰੇਟ 500 ਦਾ ਸੂਟ ਏਕੇ ਟੈਕਸ ਦਾ। ਲਓ ਜੀ, ਕਰੋ ਚੈੱਕ, ਪੂਰਾ 5 ਮੀਟਰ ਸੂਟ, ਕਲਰ ਮਿਲਣੇ ਆ ਚਾਰ ਚਾਰ ਰੰਗਾਂ ਦੇ ਕਲਰ ਚਾਰਟ, ਰੇਟ ਕਰਤਾ 500 ਰੁਪਏ। ਆ ਲਓ ਜੀ, ਪੈਂਟ ਸ਼ਰਟ ਮਾਰਕੀਟ ਦੇ ਵਿੱਚ ਵਿਕਦੀ ਹੈ 250 ਦੀ ਇੱਕ, ਆਪਾਂ ਨੇ ਦੇਣੀ ਹੈ ਇੱਕ ਨਾਲ ਇੱਕ ਫ੍ਰੀ। ਆ ਕਰੋ ਚੈੱਕ, ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ। ਦੇਖੋ, ਬੰਦ ਦੀ ਬੰਦ ਪੇਟੀ ਆ ਗਈਆਂ। ਮਾਰਕੀਟ 250 ਦੀ ਇੱਕ, ਆਪਣੇ ਕੋਲ 250 ਦੀ ਮਿਲਣੀ ਆ ਦੋ ਵੀ 125 ਰੁਪਏ ਦੀ ਪੈਂਟ ਸ਼ਰਟ। ਆ ਲਓ ਜੀ, ਕਰੋ ਚੈੱਕ। ਆ ਕਰੋ ਜੀ ਚੈੱਕ, ਚਿਕਨ ਦਾ ਸੂਟ, ਸਾਰਾ ਡਿਜੀਟਲ ਸੂਟ ਮਿਲਣਾ ਪੂਰਾ, ਭਾਵੇਂ 5 ਮੀਟਰ ਆਲ ਓਵਰ ਲੈ ਜਾਓ, ਭਾਵੇਂ ਮੈਚਿੰਗ ਕਰਕੇ ਲੈ ਜਾਓ ਜੀ। ਆ ਲਓ, ਡਿਜ਼ਾਈਨ ਮਿਲਣਗੇ ਇਦਾਂ ਦੇ ਸਾਰੇ ਡਿਜੀਟਲ ਚਿਕਨ ਦੇ ਵਿੱਚ। ਮਾਰਕੀਟ ਰੇਟ 700, 800, ਆਪਾਂ ਨੇ ਸੂਟ ਦੇਣਾ ਜੀ 5 ਮੀਟਰ 500 ਰੁਪਏ ਦਾ ਚਿਕਨ ਦਾ। ਆ ਲਓ, ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ, ਸਿਰਫ 500 ਰੁਪਏ ਦੀ ਰੇਂਜ ਦੇ ਵਿੱਚ ਚਿਕਨ ਦਾ ਸੂਟ। ਆ ਕਰੋ ਚੈੱਕ, ਜਿਹੜੀ ਮਰਜ਼ੀ ਡਿਜ਼ਾਈਨਿੰਗ ਲੈ ਜਾਓ, ਸਾਰੀ ਡਿਜੀਟਲ, ਰੇਟ ਕਰ ਦਿੱਤਾ ਜੀ 500 ਰੁਪਏ। ਆ ਕਰੋ ਚੈੱਕ ਜੀ, ਭਾਵੇਂ ਲੈ ਜਾਓ ਆਲ ਓਵਰ, ਭਾਵੇਂ ਲੈ ਜਾਓ ਮੈਚਿੰਗ, ਸੂਟ ਦੇਣਾ 500 ਰੁਪਏ ਦਾ ਚਿਕਨ ਦਾ ਜੀ। ਕਰੋ ਚੈੱਕ। ਚਲੋ ਜੀ, ਕਰੇਪ ਦਾ ਸੂਟ 5 ਮੀਟਰ ਆਲ ਓਵਰ, ਦੇਖੋ, ਪਿਓਰ ਡੀ ਨੈਚੁਰਲ ਕਰੇਪ ਰਹੇਗੀ, ਨਾਲ ਮਿਲੇਗਾ ਜੀ ਪਿਓਰ ਚਨੌਨ ਦਾ ਦੁਪੱਟਾ ਇਹਦੇ ਨਾਲ। ਆ ਕਰੋ ਚੈੱਕ, ਇਦਾਂ ਦੇ ਮਿਲਣੇ ਆ ਪਿਓਰ ਚਨੌਨ ਦੇ ਦੁਪੱਟੇ, ਟੂ ਸਾਈਡ ਵਰਕ ਕੀਤੇ ਵੇ। ਕਲਰ ਚਾਰਟ ਚੈੱਕ ਕਰੋ ਜੀ, ਕਿੰਨੇ ਸੋਹਣੇ ਸੋਹਣੇ, ਚਾਰ ਚਾਰ ਰੰਗਾਂ ਦਾ ਕਲਰ ਚਾਰਟ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਡਿਜ਼ਾਈਨ ਮਿਲਣਗੇ 15 ਤੋਂ 20। ਆ ਲਓ ਜੀ, ਮਾਰਕੀਟ ਰੇਟ 650 ਰੁਪਏ, ਆਪਣਾ ਸੂਟ ਮਿਲੇਗਾ ਜੀ 450 ਰੁਪਏ ਚ। ਡੀ ਨੈਚੁਰਲ ਕਰੇਪ ਦੇ ਉੱਤੇ ਦੁਪੱਟੇ ਮਿਲਣੇ ਆ ਚਨੌਨ ਦੇ, ਇਦਾਂ ਦੇ ਵਰਕ ਕੀਤੇ ਵੇ, ਰੇਟ ਕਰਤਾ ਜੀ 450 ਰੁਪਏ। ਇੱਕ ਆਹ ਦੇਖੋ ਜੀ, ਇਹ ਵੀ ਨਿਊ ਫੈਬਰਿਕ ਆਇਆ ਮਡਾਲ ਬੇਸ ਦੇ ਉੱਤੇ। ਆ ਕਰੋ ਚੈੱਕ ਜੀ, ਮਡਾਲ ਬੇਸ ਦੇ ਉੱਤੇ ਇਦਾਂ ਦੀ ਰਹੇਗੀ ਸ਼ਰਟ, ਆ ਲਓ ਜੀ, ਚੈੱਕ ਕਰਾਓ ਜੀ ਸ਼ਰਟ। ਆ ਲਓ, ਸਾਰਾ ਵਰਕ ਕੀਤਾ ਹੋਇਆ, ਦੇਖੋ ਜੀ ਕਿੰਨਾ ਸੋਹਣਾ। ਲਓ, ਮਾਰਕੀਟ ਰੇਟ 650, 700, ਦੁਪੱਟਾ ਮਿਲਣਾ ਨਾਲ ਸੈਮੀ ਪਿਓਰ ਦਾ। ਰੇਟ ਕਰ ਦਿੱਤਾ ਜੀ 450 ਦਾ ਸੂਟ ਇਹ ਵੀ। ਆ ਲਓ, 450 ਰੁਪਏ ਦੀ ਰੇਂਜ 'ਚ ਇਦਾਂ ਦੇ ਮਿਲਣੇ ਆ ਕਲਰ, ਚਾਰ ਚਾਰ ਰੰਗਾਂ ਦਾ ਕਲਰ ਚਾਰਟ, ਰੇਟ 450। ਭਾਵੇਂ ਲੈ ਜਾਓ ਡਾਰਕ, ਭਾਵੇਂ ਲੈ ਜਾਓ ਲਾਈਟ ਕਲਰ ਚਾਰਟ ਜੀ। ਆ ਲਓ, ਸਿਰਫ 450 ਰੁਪਏ ਰੇਂਜ 'ਚ ਆ। ਕਰੋ ਚੈੱਕ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ। 700, 800 ਵਾਲੀ ਡਿਜ਼ਾਈਨਿੰਗ ਕਰ ਦਿੱਤੀ ਆ 450 ਰੁਪਏ ਦੀ ਰੇਂਜ ਦੇ ਵਿੱਚ। ਦੁਪੱਟੇ ਮਿਲਣੇ ਆ ਚਨੌਨ ਦੇ, ਇਦਾਂ ਦੇ ਪੰਜ ਪੰਜ ਰੰਗਾਂ ਦਾ ਕਲਰ ਚਾਰਟ, ਰੇਟ ਸਿਰਫ 450 ਰੁਪਏ। ਇੱਕ ਆ ਚੈੱਕ ਕਰਾਓ ਜੀ, ਇਹ ਵੀ ਕਰੇਪ ਦੇ ਉੱਤੇ ਡਿਜ਼ਾਈਨਿੰਗ ਆ। ਲਓ ਜੀ, ਡਿਜ਼ਾਈਨ ਮਿਲਣਗੇ 15 ਤੋਂ 20 ਇਹਦੇ ਵਿੱਚ। ਆ ਲਓ, ਕਰੋ ਚੈੱਕ, 15 ਤੋਂ 20 ਡਿਜ਼ਾਈਨ, ਦੁਪੱਟੇ ਮਿਲਣਗੇ ਪਿਓਰ ਚਨੌਨ ਦੇ। ਆ ਲਓ, ਇਦਾਂ ਦੇ ਵਰਕ ਕੀਤੇ ਵੇ। ਟੂ ਸਾਈਡ ਦੁਪੱਟਿਆਂ ਦੇ ਚਨੌਨ ਤੇ ਵਰਕ, ਕਲਰ ਮਿਲਣੇ ਇਦਾਂ ਦੇ ਚਾਰ ਚਾਰ। ਸੂਟ ਕਰਤਾ ਜੀ 495 ਰੁਪਏ ਦਾ। ਆ ਲਓ, ਜਿਹੜਾ ਮਰਜ਼ੀ ਲੈ ਜਾਓ 495 ਦੀ ਰੇਂਜ 'ਚ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਚਾਕਲੇਟ ਬੇਸ ਦੇ ਉੱਤੇ। ਆ ਲਓ, ਇਹਦੇ ਵਿੱਚ ਵੀ ਤੁਹਾਨੂੰ ਡਿਜ਼ਾਈਨ ਮਿਲਣਗੇ ਅਲੱਗ-ਅਲੱਗ, ਭਾਵੇਂ ਲੈ ਜਾਓ ਵੀ ਨੈਕ ਵਾਲਾ, ਭਾਵੇਂ ਲੈ ਜਾਓ ਫਰੰਟ ਜਾਲ। ਸੂਟ ਪੂਰਾ ਆਲ ਓਵਰ 5 ਮੀਟਰ, ਪੂਰੇ ਫਰੰਟ ਤੇ। ਬਾਜੂ ਦੇਖੋ ਜੀ ਕਿੰਨੇ ਸ਼ਾਨਦਾਰ। ਦੁਪੱਟਾ ਮਿਲੇਗਾ ਜੀ ਪਿਓਰ ਮਸਲੀਨ ਦਾ। ਆ ਲਓ, ਇਦਾਂ ਦਾ ਦੁਪੱਟਾ ਪਿਓਰ ਮਸਲੀਨ ਦਾ, ਟੂ ਸਾਈਡ ਦੁਪੱਟੇ ਤੇ ਵਰਕ ਕੀਤਾ ਪਿਆ। ਕਲਰ ਮਿਲਣਗੇ ਇਦਾਂ ਦੇ ਚਾਰ ਚਾਰ ਰੰਗਾਂ ਦਾ ਕਲਰ ਚਾਰਟ, ਰੇਟ ਕਰਤਾ ਜੀ 650 ਰੁਪਏ। ਆ ਲਓ, ਅਗਲੀ ਡਿਜ਼ਾਈਨਿੰਗ ਚੈੱਕ ਕਰੋ ਜੀ, ਬੁਟੀਕ ਵਾਲੀ। ਆ ਲਓ, ਪਿਓਰ ਮਸਲੀਨ ਦੇ ਉੱਤੇ ਬੁਟੀਕ ਵਾਲੇ ਡਿਜ਼ਾਈਨ ਫੋਟੋ ਵਾਲੇ। ਦੇਖੋ ਜੀ, ਪੂਰੇ ਫਰੰਟ ਦੇ ਉੱਤੇ ਵਰਕ ਆ, ਚੈੱਕ ਕਰਾਓ ਜੀ। ਬਾਜੂਆਂ ਤੇ ਵੀ ਰਹੇਗਾ ਵਰਕ। ਦੁਪੱਟੇ ਮਿਲਣਗੇ ਨਾਲ ਕੰਟਰਾਸਟ, ਪਿਓਰ ਮਸਲੀਨ ਦੇ ਦੁਪੱਟੇ ਕੰਟਰਾਸਟ। 800-900 ਵਾਲੀ ਡਿਜ਼ਾਈਨਿੰਗ, ਰੇਟ ਕਰਤਾ ਜੀ 550 ਰੁਪਏ। 550 ਰੁਪਏ ਦੀ ਰੇਂਜ ਦੇ ਵਿੱਚ ਇਦਾਂ ਦੇ ਛੇ ਰੰਗਾਂ ਦਾ ਕਲਰ ਚਾਰਟ, ਰੇਟ 550। ਆ ਲਓ ਜੀ, ਚਾਕਲੇਟ ਮਾਲ ਵੇਚਿਆ ਸੀਗਾ ਜੀ 895 ਰੁਪਏ। ਆ ਕਰਾਓ ਚੈੱਕ, ਸਾਰਾ ਹੈਂਡ ਵਰਕ ਦਾ ਘੇਰੇ ਤੇ ਕੰਮ, ਦੁਪੱਟਾ ਮਿਲੇਗਾ ਜੀ ਪਿਓਰ ਮਸਲੀਨ ਦਾ। ਡਿਜ਼ਾਈਨ ਮਿਲਣਗੇ 15 ਤੋਂ 20, ਰੇਟ ਕਰ ਦਿੱਤਾ ਜੀ 750 ਰੁਪਏ। ਆ ਲਓ ਜੀ, ਕਲਰ ਚਾਰਟ ਚੈੱਕ ਕਰੋ ਜੀ, ਕਿੰਨੇ ਸੋਹਣੇ ਸੋਹਣੇ ਆ। ਪਹਿਲਾ ਰੇਟ 895 ਸੀਗਾ, ਹੁਣ ਕਰਤਾ 750, ਕਿ ਕੁਆਂਟੀਟੀ ਚੱਕੀ ਆ ਜ਼ਿਆਦਾ। ਦੇਖੋ, ਫੁੱਲ ਬੜਾ ਫੁੱਲ ਕੁਆਂਟੀਟੀ ਦੇ ਨਾਲ ਪੂਰੇ ਫਰੰਟ ਦੇ ਉੱਤੇ ਹੈਂਡ ਵਰਕ ਚੈੱਕ ਕਰਾਓ ਜੀ, ਬਾਜੂਆਂ ਤੇ ਵੀ ਕਰਾ ਦਿੱਤਾ ਵਰਕ। ਦੁਪੱਟੇ ਮਿਲਣੇ ਆ ਇਸ ਤਰ੍ਹਾਂ ਦੇ ਕੱਟ ਵਰਕ। ਆ ਲਓ, ਸਿਰਫ 750 ਰੁਪਏ ਦੀ ਰੇਂਜ ਦੇ ਵਿੱਚ ਚਾਕਲੇਟ ਬੇਸ ਦੇ ਉੱਤੇ। ਕਲਰ ਚਾਰਟ ਦੇਖੋ ਜੀ ਕਿੰਨੇ ਸੋਹਣੇ ਸੋਹਣੇ, ਚਾਰ ਚਾਰ ਰੰਗਾਂ ਦਾ ਕਲਰ ਚਾਰਟ, ਰੇਟ ਸਿਰਫ 750 ਰੁਪਏ। ਆ ਲਓ, ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ, ਪੂਰੇ ਫਰੰਟ ਦੇ ਉੱਤੇ ਰਹੇਗਾ ਵਰਕ, ਨੈਕ ਤੇ ਵਰਕ, ਘੇਰੇ ਤੇ, ਬਾਟਮ ਤੇ ਵਰਕ, ਦੁਪੱਟੇ ਕੰਟਰਾਸਟ। ਸੂਟ ਦੇਣਾ ਜੀ ਸਿਰਫ 650 ਰੁਪਏ। ਕਰੋ ਚੈੱਕ ਜੀ, 650 ਦੀ ਰੇਂਜ 'ਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਚੈੱਕ ਕਰੋ ਜੀ। ਟੋਟਲੀ ਹੈਂਡ ਵਰਕ ਦਾ ਕੰਮ ਪਿਓਰ ਕਰੇਪ ਦੇ ਉੱਤੇ। ਚੈੱਕ ਕਰਾਓ ਜੀ, ਸਾਰਾ ਮੋਤੀ ਵਰਕ ਦਾ ਕੰਮ। ਆ ਲਓ ਜੀ, ਸਾਰਾ ਨੈਕ ਦੇ ਉੱਤੇ ਮੋਤੀ ਵਰਕ, ਬਾਜੂ ਵੀ ਕਰਾਏ ਆ ਹੈਂਡ ਵਰਕ ਦੇ ਨਾਲ। ਦੁਪੱਟੇ ਲਵਾਏ ਆ ਜੀ ਪਿਓਰ ਚਨੌਨ ਦੇ, ਪਿਓਰ ਚਨੌਨ ਦੇ ਦੁਪੱਟੇ ਇਸ ਤਰ੍ਹਾਂ ਦੇ ਵਰਕ ਕੀਤੇ ਪਏ ਆ। ਲਓ ਜੀ, ਡਿਜ਼ਾਈਨ ਹੈਗਾ 1200 1500 ਵਾਲਾ। ਦੇਖੋ ਜੀ, ਇੱਕੋ ਡਿਜ਼ਾਈਨ ਮਿਲੇਗਾ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ। ਸੂਟ ਦੇਣਾ ਜੀ 599 ਰੁਪਏ ਦਾ। ਟੋਟਲੀ ਹੈਂਡ ਵਰਕ ਦਾ ਕੰਮ, ਬਾਜੂਆਂ ਤੇ ਵਰਕ, ਸਿਰਫ 599 ਰੁਪਏ ਦੀ ਰੇਂਜ 'ਚ ਦੁਪੱਟੇ ਮਿਲਣੇ ਆ ਪਿਓਰ ਚਨੌਨ ਦੇ ਇਦਾਂ ਦੇ। ਆ ਲਓ, ਸਿਰਫ 599 ਰੁਪਏ। ਇੱਕ ਆਹ ਡਿਜ਼ਾਈਨਿੰਗ ਦੇਖੋ ਜੀ, ਮੋਰਾਂ ਵਾਲੀ ਆ ਲਓ। ਇਹ ਵੀ ਪਿਓਰ ਕਰੇਪ ਦੇ ਉੱਤੇ ਡਿਜ਼ਾਈਨ ਆ। ਦੇਖੋ ਜੀ, ਨੈਚੁਰਲ ਕਰੇਪ ਦੇ ਉੱਤੇ ਮੋਰਾਂ ਵਾਲਾ ਡਿਜ਼ਾਈਨ। ਆ ਲਓ ਜੀ, ਪੂਰਾ ਫਰੰਟ ਹੈਵੀ, ਨਾਲ ਬਾਜੂ ਹੈਵੀ। ਚੈੱਕ ਕਰੋ ਜੀ ਪਹਿਲਾਂ ਮੋਰਾਂ ਵਾਲਾ ਡਿਜ਼ਾਈਨ, ਪੂਰਾ ਫਰੰਟ ਹੈਵੀ, ਬਾਜੂ ਹੈਵੀ ਤੇ ਬਾਟਮ ਤੇ ਵੀ ਕੰਮ ਰਹੇਗਾ। ਦੁਪੱਟਾ ਰਹੇਗਾ ਜੀ ਪਿਓਰ ਚਨੌਨ ਦਾ, ਪਿਓਰ ਚਨੌਨ ਦਾ ਦੁਪੱਟਾ ਇਸ ਤਰ੍ਹਾਂ ਵਰਕ ਕੀਤਾ ਪਿਆ ਟੂ ਸਾਈਡ। ਕਲਰ ਮਿਲਣਗੇ ਚਾਰ, ਅੱਠ ਰੰਗਾਂ ਦਾ ਕਲਰ ਚਾਰਟ ਆ, ਅੱਠ ਦੇ ਅੱਠੇ ਰੰਗ ਸੁਪਰ ਪਾਸ। ਆ ਲਓ, ਇਹ ਵੇਚਿਆ ਸੀਗਾ ਜੀ 900 ਰੁਪਏ ਦੀ ਰੇਂਜ ਦੇ ਵਿੱਚ ਸੂਟ। ਆ ਕਰਾਓ ਚੈੱਕ, ਪੂਰਾ ਹੈਵੀ ਫਰੰਟ, ਬਾਜੂ ਤੇ ਵੀ ਇਹ ਕੰਮ, ਪਲੱਸ ਬਾਟਮ ਵੀ ਪੂਰੀ ਹੈਵੀ। ਦੁਪੱਟਾ ਮਿਲੇਗਾ ਜੀ ਪਿਓਰ ਚਨੌਨ ਦਾ। ਇਹਦਾ ਰੇਟ ਕਰ ਦਿੱਤਾ ਜੀ 750 ਰੁਪਏ। 750 ਰੁਪਏ ਦੀ ਰੇਂਜ ਦੇ ਵਿੱਚ ਸੁਪਰ ਹਿੱਟ ਡਿਜ਼ਾਈਨਿੰਗ ਆ ਜੀ। ਆ ਲਓ, ਵੀਡੀਓ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਆਣਾ ਕਿੱਥੇ ਆ? SK textile Morinda, main Ludhiana highway, opposite Raj Mahal palace.